ਸਤਿ ਸ਼੍ਰੀ ਅਕਾਲ, Assi & tusi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ। ਅੱਜ ਆਪਾਂ ਗੱਲ ਕਰਾਂਗੇ ਜੀ ਇਸ ਸਟੈਂਡ ਬਾਰੇ। ਇਹ ਬਹੁਤ ਜਿਹੜਾ ਕਹਿ ਲਓ ਵੀ ਕੀਮਤੀ ਸਟੈਂਡ ਆ। ਕੀਮਤੀ ਇਸ ਨਹੀਂ ਵੀ ਪੈਸਿਆਂ ਪੱਖੋਂ ਨਹੀਂ, ਪਰ ਇੱਕ ਯਾਦ ਪੱਖੋਂ ਕਹਿ ਲਓ, ਕਿਉਂਕਿ ਇਹ ਜਦੋਂ ਵੀ ਅਸੀਂ ਸਟੈਂਡ ਦੇਖਦੇ ਹਾਂ, ਇਹਦੇ ਤੇ ਬੈਠਦੇ ਹਾਂ, ਸਾਨੂੰ ਆਪਣੇ ਪੁਰਾਣੇ ਬਜ਼ੁਰਗਾਂ ਦੀ ਜਿਹੜਾ ਚੇਤਾ ਆਉਂਦਾ ਆ। ਸਾਡੇ ਜਿਹੜੇ ਬਜ਼ੁਰਗ ਸੀਗੇ, ਉਹ ਇਹਨਾਂ ਖੁੰਡਾਂ ਦੇ ਉੱਤੇ ਬੈਠਦੇ ਹੁੰਦੇ ਸੀ। ਪਿੰਡਾਂ ਦੇ ਵਿੱਚ ਹੁਣ ਤਾਂ ਬਹੁਤ ਘੱਟ ਗਏ ਨੇ, ਪਰ ਪੁਰਾਣੇ ਸਮਿਆਂ ਵਿੱਚ ਜਦੋਂ ਵੀ ਫਰੀ ਹੁੰਦੇ ਸੀ ਤਾਂ ਉਹ ਖੁੰਡਾਂ ਦੇ ਉੱਤੇ ਬੈਠ ਜਾਂਦੇ ਸੀ। ਸੋ ਇਹ ਉਹੀ ਖੁੰਡ ਨੇ ਜੀ, ਬਸ ਨਵਾਂ ਜ਼ਮਾਨਾ, ਨਵੀਂ ਸੋਚ। ਪਰ ਇਸ ਨੂੰ ਬਣਾਉਣ ਵਾਲੇ ਵੀ ਜਿਹੜੇ ਹੈਗੇ ਨੇ, ਉਹ 80 ਸਾਲ ਦੇ ਬਜ਼ੁਰਗ ਹੀ ਨੇ, ਜਿਨ੍ਹਾਂ ਨੇ ਇਸ ਚੀਜ਼ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਪੁਰਾਣੇ ਬਜ਼ੁਰਗ ਖੁੰਡਾਂ ਤੇ ਬੈਠਦੇ ਸੀ, ਇਸ ਕਰਕੇ ਜਦੋਂ ਦਰੱਖਤ ਸੜ ਗਿਆ ਜਾਂ ਕਹਿ ਲਓ ਸੁੱਕ ਗਿਆ, ਉਹਨੂੰ ਜਾਲਣ ਦੀ ਬਜਾਏ, ਉਹਦਾ ਬਾਲਣ ਬੁਝਾਉਣ ਦੀ ਬਜਾਏ ਉਹਨਾਂ ਨੇ ਕੀ ਕੀਤਾ, ਇਸ ਨੂੰ ਜਿਹੜਾ ਹੈਗਾ ਇੱਕ ਨਵਾਂ ਰੂਪ ਦੇ ਦਿੱਤਾ। ਇੱਕ ਲੋਹੇ ਦਾ ਸਟੈਂਡ ਤਿਆਰ ਕਰਵਾਇਆ ਅਤੇ ਲੋਹੇ ਦਾ ਸਟੈਂਡ ਤਿਆਰ ਕਰਕੇ ਇਸ ਨੂੰ ਉਹਦੇ ਵਿੱਚ ਮੜ੍ਹਾ ਦਿੱਤਾ, ਤਾਂ ਜੋ ਜਿਹੜੇ ਲੋਕ ਨੇ ਲੱਕੜ ਦੇ ਉੱਤੇ ਬੈਠ ਸਕਣ। ਲੱਕੜ ਦੇ ਉੱਤੇ ਬੈਠਣਾ ਕੋਈ ਬਾਹਲਾ ਔਖਾ ਨਹੀਂ, ਪਰ ਆਪਣੀ ਜਿਹੜੀ ਹੈਗੀ ਆ ਕਹਿ ਲਓ ਕਿ ਜ਼ਰੂਰਤਾਂ ਇੰਨੀਆਂ ਕੁ ਜ਼ਿਆਦਾ ਵੱਧ ਗਈਆਂ ਨੇ ਕਿ ਅਸੀਂ ਉਸੇ ਲੱਕੜ ਨੂੰ ਹੋਰ ਜ਼ਿਆਦਾ ਆਕਾਰ ਦੇ ਕੇ, ਹੋਰ ਵਧੀਆ ਤੋਂ ਵਧੀਆ ਰੂਪ ਦੇ ਕੇ, ਵਧੀਆ ਵਧੀਆ ਕੁਰਸੀਆਂ, ਵਧੀਆ ਵਧੀਆ ਸੋਫੇ ਤਿਆਰ ਕਰ ਰਹੇ ਹਾਂ। ਪਰ ਪੁਰਾਣੇ ਸਮਿਆਂ ਵਿੱਚ ਨਾ ਬਾਹਲੇ ਸੋਫੇ ਹੁੰਦੇ ਸੀ ਅਤੇ ਨਾਲੇ ਬਜ਼ੁਰਗਾਂ ਦਾ ਪਿਆਰ ਬਣਿਆ ਰਹਿੰਦਾ ਸੀ, ਕਿਉਂਕਿ ਬਜ਼ੁਰਗ ਜਿਹੜੇ ਹੁੰਦੇ ਸੀ ਉਹ ਇਕੱਠੇ ਹੋ ਕੇ ਬੈਠਦੇ ਹੁੰਦੇ ਸੀ, ਕੋਈ ਚੱਜ ਦਾ ਵਿਚਾਰ ਕਰਦੇ ਹੁੰਦੇ ਸੀ, ਚੰਗੀਆਂ ਗੱਲਾਂ ਕਰਦੇ ਹੁੰਦੇ ਸੀ। ਅਤੇ ਇਸੇ ਤਰ੍ਹਾਂ ਦੇ ਜਿਹੜੇ ਖੁੰਡ ਹੁੰਦੇ ਸੀਗੇ, ਜਿਹੜੇ ਕਿ ਦਰੱਖਤ ਸੁੱਕ ਜਾਂਦੇ ਸੀ, ਉਹਨਾਂ ਦਰੱਖਤਾਂ ਨੂੰ ਉਹ ਆਪਣੇ ਬੈਠਣ ਦੇ ਲਈ ਉਪਯੋਗ ਕਰਦੇ। ਸੋ ਇਸੇ ਤਰ੍ਹਾਂ ਜਿਹੜਾ ਹੈਗਾ ਇਸ ਦਰੱਖਤਾਂ ਨੂੰ ਵੀ ਜਿਹੜਾ ਇੱਕ ਆਕਾਰ ਦਿੱਤਾ ਗਿਆ ਆ ਨਵੇਂ ਤਰੀਕੇ, ਨਵੀਂ ਸੋਚ ਦੇ ਨਾਲ। ਲੋਕ ਇੱਥੇ ਆ ਕੇ ਬੈਠਦੇ ਨੇ। ਇਹ ਜਿਹੜੇ ਭਾਈ ਸਾਹਿਬ ਤੁਸੀਂ ਦੇਖ ਰਹੇ ਹੋ, ਇਹ ਇੱਥੇ ਬੈਠੇ ਸੀਗੇ ਅਤੇ ਮੈਨੂੰ ਦੇਖ ਕੇ ਖੜ੍ਹੇ ਹੋ ਗਏ, ਤਾਂ ਮੈਂ ਸੋਚਿਆ ਵੀਡੀਓ ਬਣਾਈ ਜਾਵੇ, ਕਿਉਂਕਿ ਮੈਨੂੰ ਜਿਹੜਾ ਹੈਗਾ ਪੁਰਾਣਾ ਸਮਾਂ ਚੇਤੇ ਆ ਗਿਆ। ਕਿਤੇ ਨਾ ਕਿਤੇ ਜਿਹੜੇ ਹੈਗੇ ਨੇ ਪੁਰਾਣੇ ਸਮਿਆਂ ਦੇ ਵਿੱਚ ਸਾਡੇ ਦਾਦੇ ਵੀ ਇਹਨਾਂ ਖੁੰਡਾਂ ਦੇ ਉੱਤੇ ਬੈਠਦੇ ਹੁੰਦੇ ਸੀ। ਸਾਡੇ ਪਿਤਾ, ਡੈਡੀ ਵੀ, ਮਤਲਬ ਤਾਏ ਚਾਚੇ ਵੀ ਜਿਹੜੇ ਹੈਗੇ ਨੇ, ਉਹ ਵੀ ਇਹਨਾਂ ਖੁੰਡਾਂ ਦੇ ਉੱਤੇ ਬੈਠੇ ਨੇ। ਜਿਹੜੇ 80 ਤੋਂ 90 ਦੇ ਜਨਮੇ ਨੇ, ਉਹਨਾਂ ਨੂੰ ਜ਼ਰੂਰ ਪਤਾ ਹੋਊਗਾ ਖੁੰਡਾਂ ਬਾਰੇ, ਖੁੰਡ ਕੀ ਹੁੰਦੇ ਨੇ। ਸੋ ਪੱਕੇ ਖੁੰਡ ਇਹੀ ਹੁੰਦੇ ਨੇ ਜੀ, ਜਿਨ੍ਹਾਂ ਤੇ ਬਜ਼ੁਰਗ ਜਿਹੜੇ ਹੈਗੇ ਨੇ, ਬਜ਼ੁਰਗਾਂ ਨੂੰ ਵੀ ਵੈਸੇ ਪੁਰਾਣੇ ਖੁੰਡ ਆਖਿਆ ਜਾਂਦਾ ਆ। ਸੋ ਪੁਰਾਣੇ ਜਿਹੜੇ ਬਜ਼ੁਰਗ ਨੇ, ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਇਕਜੁੱਟ ਹੋ ਕੇ ਇਹਦੇ ਉੱਤੇ ਜਿਹੜਾ ਹੈਗਾ, ਇਹਨਾਂ ਦੇ ਉੱਤੇ, ਸੁੱਕੇ ਦਰੱਖਤਾਂ ਦੇ ਉੱਤੇ ਬੈਠ ਜਾਂਦੇ ਹੁੰਦੇ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਨਾ ਤਾਂ ਬਾਹਲੀਆਂ ਕੁਰਸੀਆਂ ਹੁੰਦੀਆਂ ਸੀ ਵੀ ਆਪਣੇ ਆਪਣੇ ਘਰਾਂ ਤੋਂ ਲਿਆਓ ਜੀ ਅਤੇ ਬੈਠ ਜਾਓ। ਇਸ ਕਰਕੇ ਜਿਹੜਾ ਸਭ ਤੋਂ ਵਧੀਆ ਬੈਠਣ ਦਾ ਪ੍ਰਬੰਧ ਹੁੰਦਾ ਸੀ, ਉਹ ਇਹੀ ਹੁੰਦਾ ਸੀ ਵੀ ਜੇ ਦਰੱਖਤ ਕੋਈ ਸੁੱਕ ਗਿਆ ਤਾਂ ਉਸ ਨੂੰ ਜਿਹੜਾ ਹੈਗਾ ਆ ਇੱਕ ਜਗ੍ਹਾ 'ਤੇ ਰੱਖ ਲਓ, ਚਾਹੇ ਉਹ ਸੱਥ ਹੋਵੇ ਜਾਂ ਫਿਰ ਕਿਸੇ ਦਾ ਘਰ ਹੋਵੇ, ਘਰ ਦੇ ਬਾਹਰ ਵੀ ਜਿਹੜਾ ਇਹ ਰੱਖਿਆ ਜਾਂਦਾ ਸੀਗਾ ਅਤੇ ਉੱਥੇ ਬਜ਼ੁਰਗ ਆਮ ਜਿਹੜੇ ਹੈਗੇ ਨੇ ਆ ਕੇ ਬੈਠ ਜਾਂਦੇ ਸੀ ਅਤੇ ਆਪਣਾ ਟਾਈਮ ਪਾਸ ਕਰਦੇ ਸੀ ਅਤੇ ਵਧੀਆ ਵਧੀਆ ਗੱਲਾਂ ਕਰਦੇ ਸੀ, ਪੋਜ਼ੀਟਿਵ ਪੋਜ਼ੀਟਿਵ ਵਿਚਾਰ ਕਰਦੇ ਹੁੰਦੇ ਸੀਗੇ। ਅਤੇ ਇਸੇ ਤਰ੍ਹਾਂ ਜਿਹੜਾ ਹੈਗਾ ਆ, ਇਹ ਸਾਡੇ ਪੰਜਾਬ ਦੀ ਇੱਕ ਪੁਰਾਣੀ ਨਿਸ਼ਾਨੀ ਆ ਜੀ, ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਆ, ਜੋ ਕਿ ਅਲੋਪ ਹੁੰਦੀ ਜਾ ਰਹੀ ਆ। ਬਾਹਲੇ ਬੱਚਿਆਂ ਨੂੰ ਇਹਦੇ ਬਾਰੇ ਤਾਂ ਪਤਾ ਹੀ ਨਹੀਂ ਹੋਣਾ ਖੁੰਡ ਆਖਦੇ ਕਿਸ ਨੂੰ ਨੇ। ਸੋ ਬਾਹਲੇ ਬੱਚਿਆਂ ਨੂੰ ਜਿਹੜਾ ਹੈਗਾ ਇਸ ਬਾਰੇ ਬਿਲਕੁਲ ਵੀ ਨੌਲੇਜ ਨਹੀਂ ਹੋਣੀ ਹੈਗੀ। ਸੋ ਤੁਸੀਂ ਕਮੈਂਟ ਕਰਨਾ ਨਾ ਭੁੱਲਣਾ, ਜ਼ਰੂਰ ਦੱਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਜਾਂ ਪੁਰਾਣਾ ਸਮਾਂ ਚੇਤੇ ਆਇਆ, ਜਾਂ ਜਿਨ੍ਹਾਂ ਨੂੰ ਖੁੰਡ ਬਾਰੇ ਪਤਾ ਉਹ ਵੀ ਜ਼ਰੂਰ ਦੱਸੋ। ਅਤੇ ਬਾਕੀ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਫੇਰ ਕੋਈ ਹੋਰ ਵੀਡੀਓ ਜਾਂ ਇਨਫੋਰਮੇਟਿਵ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।